ਇਸ ਵੇਲੇ ਦੀ ਖਬਰ ਕੀਰਤਪੁਰ ਸਾਹਿਬ ਨੇੜੇ ਪੈਂਦੇ ਪਿੰਡ ਡਾਡੀ ਤੋਂ ਆ ਰਹੀ ਹੈ, ਜਿੱਥੇ ਇੱਕ ਅਲਟੋ ਕਾਰ ਬੇਕਾਬੂ ਹੋਣ ਤੋਂ ਬਾਅਦ ਡਿਵਾਈਡਰ ਦੇ ਨਾਲ ਟਕਰਾ ਜਾਂਦੀ ਹੈ, ਜਿਸ ਵਿੱਚ ਇੱਕ ਔਰਤ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ ਤੇ ਦੋ ਹੋਰ ਵਿਅਕਤੀ ਜ਼ਖਮੀ ਹੋ ਜਾਂਦੇ ਨੇ ਤੇ ਇਹਨਾਂ ਨੂੰ ਸੜਕ ਸੁਰੱਖਿਆ ਫੋਰਸ ਦੀ ਮਦਦ ਦੇ ਨਾਲ ਸਰਕਾਰੀ ਹਸਪਤਾਲ ਅਨੰਦਪੁਰ ਸਾਹਿਬ ਵਿਖੇ ਰੈਫਰ ਕੀਤਾ ਜਾਂਦਾ ਹੈ ਤੇ ਜੋ ਲਾਸ਼ ਹੈ ਉਹ ਉਸ ਨੂੰ ਵੀ ਪੋਸਟਮਾਰਟਮ ਲਈ ਸਿਵਲ ਹਸਪਤਾਲ ਰੋਪੜ ਵੀ ਅਨੰਦਪੁਰ, ਡੈੱਡ ਬੋਡੀ ਨੂੰ ਵੀ ਸਿਵਲ ਹਸਪਤਾਲ ਅਨੰਦਪੁਰ ਸਾਹਿਬ ਵਿਖੇ ਭੇਜ ਦਿੱਤਾ ਗਿਆ ਹੈ।
ਕੀਰਤਪੁਰ ਸਾਹਿਬ ਦੇ ਨੇੜੇ ਵਾਪਰਿਆ ਵੱਡਾ ਹਾਦਸਾ, ਬੇਕਾਬੂ ਕਾਰ ਫੁੱਟਪਾਥ ਦੇ ਨਾਲ ਵੱਜਣ ਤੋਂ ਬਾਅਦ ਰੇਲਿੰਗ ਦੇ ਵਿੱਚ ਟਕਰਾਈ। ਕੀਰਤਪੁਰ ਸਾਹਿਬ ਦੇ ਨਜ਼ਦੀਕੀ ਪਿੰਡ ਡਾਟੀ ਦੇ ਵਿੱਚ ਸ਼ਾਮ 5 ਵਜੇ ਦੇ ਕਰੀਬ ਇੱਕ ਵੱਡਾ ਹਾਦਸਾ ਵਾਪਰਿਆ, ਜਿੱਥੇ ਗੱਡੀ ਬੇਕਾਬੂ ਹੋ ਕੇ ਫੁੱਟਪਾਥ ਦੇ ਨਾਲ ਜਾ ਵੱਜੀ ਹੈ। ਇਸ ਤੋਂ ਬਾਅਦ ਇਸ ਗੱਡੀ ਦੀ ਪੁਲ ਦੀ ਰੇਲਿੰਗ ਦੇ ਨਾਲ ਟੱਕਰ ਹੁੰਦੀ ਹੈ, ਜਿਸ ਦੇ ਵਿੱਚ ਇੱਕ ਮਹਿਲਾ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਦੱਸਦੇ ਕਿ ਇੱਕ ਹੋਰ ਮਹਿਲਾ ਤੇ ਇੱਕ ਵਿਅਕਤੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਚੁੱਕੇ ਨੇ, ਜਿਨ੍ਹਾਂ ਨੂੰ ਇਲਾਜ ਦੇ ਲਈ ਸ਼੍ਰੀ ਅਨੰਦਪੁਰ ਸਾਹਿਬ ਦੇ ਸਿਵਲ ਹਸਪਤਾਲ ਲਿਆਂਦਾ ਗਿਆ। ਤਾਂ ਮੌਕੇ ਤੇ ਹੀ ਸੜਕ ਸੁਰੱਖਿਆ ਫੋਰਸ ਦੀ ਟੀਮ ਵੱਲੋਂ 108 ਨੰਬਰ ਐਂਬੂਲੈਂਸ ਦੇ ਰਾਹੀਂ ਜ਼ਖਮੀਆਂ ਨੂੰ ਹਸਪਤਾਲ ਲਿਜਾਇਆ ਗਿਆ। ਉੱਥੇ ਹੀ ਮ੍ਰਿਤਕ ਦੇ ਵੀ ਹਸਪਤਾਲ ਪਹੁੰਚਾਈ ਗਈ ਹੈ। ਤਾਂ ਵੱਡਾ ਹਾਦਸਾ ਵਾਪਰਿਆ, ਜਿੱਥੇ ਇੱਕ ਬੇਕਾਬੂ ਅਲਟੋ ਗੱਡੀ ਫੁੱਟਪਾਥ ਦੇ ਨਾਲ ਤਾਂ ਵੱਡਾ ਹਾਦਸਾ ਵਾਪਰਿਆ, ਜਿੱਥੇ ਇੱਕ ਬੇਕਾਬੂ ਆਲਟੋ ਗੱਡੀ ਫੁੱਟਪਾਥ ਦੇ ਨਾਲ ਟਕਰਾਉਂਦੀ ਹੈ, ਜਿਸ ਤੋਂ ਬਾਅਦ ਕਿ ਇਸ ਗੱਡੀ ਦੀ ਰੇਲਿੰਗ ਦੇ ਨਾਲ ਟੱਕਰ ਹੁੰਦੀ ਹੈ ਤੇ ਇੱਥੇ ਇੱਕ ਮਹਿਲਾ ਦੀ ਜਾਨ ਚਲੀ ਗਈ ਹੈ।
ਦੋ ਜਨਾਨੀ, ਇੱਕ ਬੰਦਾ।
ਅੱਛਾ ਜੀ, ਤਿੰਨੇ ਜ਼ਖਮੀ ਆ ਕਿਆ ਲੱਗਦਾ?
ਇੱਕ ਮਰ ਗਈ ਆ, ਦੋ ਸਹੀ ਹੈ।
ਅੱਛਾ, ਦੇਖਿਆ ਕਿੱਦਾਂ ਹੋਇਆ ਹਾਦਸਾ, ਕੋਈ ਪਤਾ ਲੱਗਿਆ?
ਇਹ ਕੋਈ ਪਤਾ ਨਹੀਂ।
ਇਹ ਜਿਹੜਾ ਹਾਦਸਾ ਹੋਇਆ ਕਿੱਦਾਂ ਉਹ ਦੇਖਿਆ ਤੁਸੀਂ?
ਇਹ ਇੱਧਰ ਤੇ ਜਾਂਦੇ ਵੱਜ ਗਈ ਜਨਾਬ।
ਕਾਹਦੇ ਨਾਲ ਵੱਜਿਆ ਜੀ ਇਹ?
ਹਾਂ, ਕਲਵਰਟ ਨਾਲ ਵੱਜ ਗਈ।
ਅੱਛਾ ਜੀ।
ਹਾਂਜੀ।
ਤਾਂ ਬੰਦੇ ਕਿੰਨੇ ਕੁ ਜ਼ਖਮੀ ਆ?
ਤਿੰਨ ਬੰਦੇ, ਇੱਕ ਦੇ ਮੌਕੇ ਤੇ ਗਈ, ਦੋ ਬੰਦੇ ਜ਼ਖਮੀ ਹੈ।
ਅੱਛਾ ਜੀ।
ਹਾਂ, ਇੱਕ ਜਨਾਨੀ, ਇੱਕ ਮਰਦ ਡਰਾਈਵਰ।
ਸਾਨੂੰ ਪਤਾ ਲੱਗਾ ਜਿਹੜੇ ਨਾ ਵੀ ਇੱਥੇ ਇੱਕ ਦੋ ਬੰਦੇ ਜ਼ਖਮੀ ਹੋ ਗਏ, ਅਨੰਦਪੁਰ ਸਾਹਿਬ ਭੇਜਦੇ ਹਸਪਤਾਲ, ਇੱਕ ਲੇਡੀ ਜੀ ਦੀ ਡੈਥ।
ਅੱਛਾ, ਇਹ ਕੱਲ੍ਹ ਕਿੰਨੇ ਕੁ ਵਜੇ ਤੁਹਾਨੂੰ ਪਤਾ ਲੱਗਿਆ ਇਨਫੋਰਮੇਸ਼ਨ?
ਇਹ ਟਾਈਮ ਤਾਂ ਅਸੀਂ ਨੋਟ ਨਹੀਂ ਕੀਤਾ, ਥੋੜੀ ਦੇਰ ਦੀ ਗੱਲ, 5-7 ਮਿੰਟ ਚ ਅਸੀਂ ਇੱਥੇ ਆ ਗਏ, 5 ਮਿੰਟ ਚ ਮੇਰੇ ਖਿਆਲ ਤਕਰੀਬਨ ਕੀਰਤਪੁਰ ਸਾਹਿਬ ਤੇ ਖੜੇ।
ਇਸ ਵੇਲੇ ਦੀ ਖਬਰ ਕੀਰਤਪੁਰ ਸਾਹਿਬ ਨੇੜੇ ਪੈਂਦੇ ਪਿੰਡ ਡਾਡੀ ਤੋਂ ਆ ਰਹੀ ਹੈ, ਜਿੱਥੇ ਇੱਕ